ਅੱਜ ਆਪਾਂ ਗੱਲ ਕਰਦੇ ਹਾਂ ਸਟੀਲ ਬੁਰਸ਼ ਦੀ। ਜਿਵੇਂ ਕਿ ਦੇਖੋ, ਇਹ ਤੁਹਾਡੇ ਸਾਹਮਣੇ ਸਟੀਲ ਬੁਰਸ਼ ਆ। ਇਹਨੂੰ ਆਪਾਂ ਦੇਖੋ ਬਾਜ਼ਾਰ ਚੋਂ ਲੈ ਕੇ ਆਉਣੇ ਆਗੇ ਤੇ ਇਹ ਥੋੜੇ ਜਿਹੇ ਟਾਈਮ ਬਾਅਦ ਖਰਾਬ ਹੋ ਜਾਂਦਾ ਸਟੀਲ ਬੁਰਸ਼। ਵੱਧ ਤੋਂ ਵੱਧ ਇਹ ਆਪਣਾ ਦਸ ਪੰਦਰਾਂ ਦਿਨ ਮਸਾਂ ਚੱਲਦਾ ਹੈਗਾ ਤੇ ਇਹਨੂੰ ਲਿਆਂਦੇ ਬਿਨਾਂ ਦੇਖੋ ਸਰਦਾ ਵੀ ਨਹੀਂ, ਕਿਉਂਕਿ ਭਾਂਡੇ ਨਿਖਰਦੇ ਨਹੀਂ ਹੈਗੇ। ਇਹਦੇ ਨਾਲ ਚੰਗੀ ਤਰ੍ਹਾਂ ਵੀ ਭਾਂਡੇ ਸਾਫ਼ ਹੋ ਜਾਂਦੇ, ਇਹ ਆਪਾਂ ਤਾਂ ਲੈ ਕੇ ਆਉਣੇ ਹੈਗੇ। ਤੇ ਹੁਣ ਦੇਖੋ, ਇਹ ਬੁਰਸ਼ ਲਿਆਉਣ ਨੂੰ ਕੋਈ ਵੀ ਜ਼ਰੂਰਤ ਨਹੀਂ ਹੋਗੀ। ਆਪਾਂ ਤੁਹਾਡੇ ਵਾਸਤੇ ਬਹੁਤ ਵਧੀਆ ਇੱਕ ਤਰੀਕਾ ਲੈ ਕੇ ਆਏ ਹੈਗਾ ਬਰਤਨ ਸਾਫ਼ ਕਰਨ ਦਾ, ਉਹ ਵੀ ਮੁਫਤ ਵਿੱਚ, ਕੋਈ ਪੈਸਾ ਨਹੀਂ ਲੱਗਣਾ, ਬਿਲਕੁਲ ਫ੍ਰੀ ਦੇ ਵਿੱਚ। ਤੇ ਤੁਸੀਂ ਵੀ ਨਾ ਦੇਖ ਕੇ ਜਾਣੀ ਕਿ ਚੌਂਕ ਜਾਓਗੇ ਵੀ ਵਾਕਈ ਇਹਦੇ ਨਾਲ ਬਰਤਨ ਸਾਫ਼ ਹੁੰਦੇ ਹੈਗੇ, ਇੰਨਾ ਵਧੀਆ ਤਰੀਕਾ, ਕਿਉਂਕਿ ਇਹ ਨਾਲ ਮੈंने ਬਰਤਨ ਸਾਫ਼ ਕੀਤੇ ਹੈਗੇ, ਤਾਂ ਹੀ ਆਪਾਂ ਤੁਹਾਡੇ ਸਾਹਮਣੇ ਇਹ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਇਹ ਤੇ ਆਪਾਂ ਦਸ ਰੁਪਏ ਲਾਉਣੇ ਆ, ਹੁਣ ਆਪਾਂ ਨੂੰ ਇਹ ਦਸ ਰੁਪਏ ਲਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ। ਮੁਫਤ ਦੇ ਵਿੱਚ ਹੀ ਆਪਾਂ ਫ੍ਰੀ ਦੇ ਵਿੱਚ ਬਰਤਨ ਸਾਫ਼ ਕਰਾਂਗੇ। ਬਰਤਨ ਸਾਫ਼ ਕਿਵੇਂ ਕਰਨੇ ਆ, ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਵੀ ਫ੍ਰੀ ਦੇ ਵਿੱਚ ਬਰਤਨ ਕਿਵੇਂ ਸਾਫ਼ ਕਰਨੇ ਆ। ਇਹ ਨਾ ਦੇਖੋ, ਆਪਾਂ ਨੇ ਲੈਤੀ ਆ ਗੁੱਦ ਜੀ, ਸਪੰਜ ਜੀ, ਜਿਹੜੀ ਸੂਟਾਂ ਦੇ ਵਿੱਚੋਂ ਨਿਕਲਦੀ ਹੁੰਦੀ ਆ, ਉਹ ਉਹ ਇਹ ਸਪੰਜ ਹੈਗੀ ਦੇਖੋ, ਜਿਹੜੀ ਸੂਟ ਦੇ ਵਿੱਚੋਂ ਨਿਕਲੂਗੀ। ਤੇ ਇਹਦਾ ਇਹ ਇੱਕ ਪੀਸ ਆਪਾਂ ਨੇ ਕੱਟ ਲਿਆ। ਆ ਦੇਖੋ, ਇੱਥੋਂ ਆ ਇੱਕ ਪੀਸ ਇੱਥੋਂ ਆਪਾਂ ਨੇ ਇਹ ਕੱਟ ਲਿਆ, ਠੀਕ ਆ। ਤੇ ਇਹਨੂੰ ਆਪਾਂ ਦਿਖਾਉਣੇ ਵੀ ਵੀ ਕਿਵੇਂ ਇਹਦੇ ਨਾਲ ਬਰਤਨ ਸਾਫ਼ ਹੁੰਦੇ ਆ, ਭਾਂਡੇ ਕਿਵੇਂ ਸਾਫ਼ ਹੁੰਦੇ ਆ। ਇਹਨੂੰ ਥੋੜਾ ਜਿਹਾ ਗਿੱਲਾ ਕਰਨਾ, ਸਾਬਣ ਇਹ ਤੇ ਲਾਉਣੀ ਆ ਥੋੜੀ ਜਿਹੀ ਇਦਾਂ। ਦੇਖੋ, ਝੱਗ ਝੱਗ ਹੋ ਜੂਗੀ ਮਾੜੀ ਜਿਹੀ ਸਾਬਣ ਲਾਈ ਤੇ। ਦੇਖੋ, ਸਾਬਣ ਅਜੇ ਸੁੱਕੀ ਆ, ਕਿਉਂਕਿ ਟਿੱਕੀ ਇਹ ਨਵੀਂ ਕੱਢੀ ਆ, ਤਾਂ ਕਰਕੇ। ਦੇਖੋ, ਝੱਗ ਦੇਖੋ ਕਿੰਨੀ। ਹੁਣ ਆਪਾਂ ਤੁਹਾਨੂੰ ਮਾਂਜ ਕੇ ਦਿਖਾਉਣੇ। ਇਹ ਆਪਣੇ ਕੋਲ ਕੌਲੀ ਆ। ਆ ਦੇਖੋ, ਬਹੁਤ ਹੀ ਸੌਖੇ ਤਰੀਕੇ ਨਾਲ। ਆ ਦੇਖੋ, ਬਹੁਤ ਹੀ ਜ਼ਿਆਦਾ ਵਧੀਆ। ਇਦਾਂ ਨਹੀਂ ਹੈਗਾ ਵੀ ਬਰਤਨ ਸਾਫ਼ ਹੋਣਾ ਨਹੀਂ, ਇਹ ਮਾਂਜਿਆ ਹੋਇਆ ਨਹੀਂ ਹੈਗਾ ਬਰਤਨ। ਕਿਤੇ ਪਹਿਲਾਂ ਤੁਹਾਨੂੰ ਇਹੋ ਜਿਹੀ ਵੀ ਇਹ ਮਾਂਜੇ ਹੋਏ ਭਾਂਡੇ ਆਗੇ, ਇਹ ਮਾਂਜਿਆ ਹੋਇਆ ਨਹੀਂ ਹੈਗਾ, ਠੀਕ ਆ ਜੀ। ਮੈਂ ਤੁਹਾਡੇ ਸਾਹਮਣੇ ਇਦਾਂ ਹੀ ਲੈ ਕੇ ਆਈ ਆ ਵੀ ਤੁਹਾਨੂੰ ਜਮਾ ਦਿਖ ਜੇ। ਤੇ ਉਸ ਤੋਂ ਬਾਅਦ ਆ ਦੇਖੋ, ਹੋਰ ਵੀ ਆਪਣੇ ਗਲਾਸ ਇਹਦੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਗਲਾਸ ਇਹਦੇ ਨਾਲ ਸਾਫ਼ ਹੁੰਦੇ ਆ। ਬਹੁਤ ਵਧੀਆ ਸਾਫ਼ ਹੁੰਦੇ ਆ। ਪਹਿਲਾਂ ਬਰਤਨ ਇਹ ਆਪਾਂ ਫੋਕੇ ਪਾਣੀ ਨਾਲ ਧੋਤੇ ਸੀ ਸਮਾਰ ਕੇ ਚੰਗੀ ਤਰ੍ਹਾਂ, ਕਿਉਂਕਿ ਪਹਿਲਾਂ ਵੀ ਆਪਾਂ ਫੋਕੇ ਪਾਣੀ ਨਾਲ ਪਹਿਲਾਂ ਸਾਫ਼ ਕਰ ਦਿੰਦੇ ਹਾਂ ਸਾਰੇ ਬਰਤਨਾਂ ਨੂੰ, ਫੇਰ ਆਪਾਂ ਉਦੋਂ ਬਾਅਦ ਸਾਬਣ ਲਾ ਕੇ ਬਰਤਨਾਂ ਨੂੰ ਧੋਣੇ ਆ। ਹੁਣ ਤੁਹਾਡੇ ਸਾਹਮਣੇ ਆ ਬਿਲਕੁਲ, ਤੁਸੀਂ ਰਿਜ਼ਲਟ ਦੇਖੋ ਇਹਦਾ। ਇਹ ਆਪਾਂ ਨੇ ਬੱਠਲ 'ਚ ਪਾਣੀ ਪਾ ਰੱਖਿਆ ਸੀ ਪਹਿਲਾਂ।
ਆਹ ਦੇਖੋ, ਤੁਹਾਡੇ ਸਾਹਮਣੇ ਦੇਖੋ ਭਾਂਡੇ ਕਿੰਨੇ ਵਧੀਆ ਨਿਖਰਦੇ ਆ ਇਹਦੇ ਨਾਲ। ਦੇਖੋ, ਬਹੁਤ ਵਧੀਆ ਸਾਫ਼ ਭਾਂਡੇ ਹੁੰਦੇ ਆ ਇਹਦੇ ਨਾਲ, ਬਹੁਤ ਜ਼ਿਆਦਾ ਵਧੀਆ ਮਾਂਜੇ ਜਾਂਦੇ ਆ ਤੇ ਝੱਗ ਤਾਂ ਇੰਨੀ ਹੁੰਦੀ ਹੈ ਜਿੰਨੀ ਵੀ ਕਹਿ ਦੋ, ਬਹੁਤ ਜ਼ਿਆਦਾ। ਜਿਵੇਂ ਹੁਣ ਆਪਾਂ ਆਮ ਸਾਬਣ ਲਾ ਲੈਂਦੇ ਹਾਂ, ਉਹ ਤੇ ਨਾ ਝੱਗ ਨਹੀਂ ਹੁੰਦੀ, ਯਾਨੀ ਕਿ ਮਾਂਜੇ ਨਹੀਂ ਜਾਂਦੇ ਚੰਗੀ ਤਰ੍ਹਾਂ। ਤੇ ਇਹ ਸਪੰਜ ਤੇ ਜੇ ਆਪਾਂ ਨੇ ਨਾ ਇਹ ਤੇ ਮਾੜੀ ਜਿਹੀ ਸਾਬਣ ਲਾ ਦਾਂਗੇ ਤਾਂ ਬਹੁਤ ਵਧੀਆ ਝੱਗ ਜਿਹੀ ਹੁੰਦੀ ਹੈ ਤੇ ਬਹੁਤ ਵਧੀਆ ਭਾਂਡੇ ਤੁਸੀਂ ਦੇਖੋ ਕਿੰਨੇ ਜ਼ਿਆਦਾ ਸਾਫ਼ ਹੋਏ ਆ। ਦੇਖੋ, ਇਸ ਤਰੀਕੇ ਨਾਲ ਦੇਖੋ ਇਹ ਭਾਂਡੇ ਆਪਾਂ ਸਾਫ਼ ਕਰ ਸਕਦੇ ਹਾਂ ਫਰੀ ਦੇ ਵਿੱਚ। ਦੇਖੋ ਅੰਦਰੋਂ ਦੇਖੋ ਤੁਸੀਂ ਕਿੰਨਾ ਵਧੀਆ ਸਾਫ਼ ਹੋਇਆ। ਇਸ ਤਰੀਕੇ ਨਾਲ ਦੇਖੋ ਆਪਾਂ ਬਰਤਨ ਆ ਜਿਹੜੇ ਇਹ ਸਾਫ਼ ਕਰ ਸਕਦੇ ਹਾਂ ਬਿਲਕੁਲ ਮੁਫਤ ਦੇ ਵਿੱਚ, ਕੋਈ ਆਪਣਾ ਪੈਸਾ ਨਹੀਂ ਲੱਗਦਾ, ਕੁਛ ਵੀ ਨਹੀਂ ਲੱਗਦਾ, ਫਰੀ ਦੇ ਵਿੱਚ। ਦੇਖੋ, ਫਰੀ ਦੇ ਵਿੱਚ ਆਪਾਂ ਇਹਨੂੰ ਦੇਖੋ ਜਿਹੜੇ ਹੈਗੇ ਆਗੇ ਇਹਦੇ ਆਪਾਂ ਦੇਖੋ ਕਈ ਪੀਸ ਕਰ ਲੈਣੇ ਆਗੇ। ਨਹੀਂ ਨਹੀਂ ਤੁਸੀਂ ਨਾਲ ਦੀ ਨਾਲ ਵੀ ਦੇਖੋ ਜਿਵੇਂ ਇੱਕ ਕੱਟ ਲਿਆ ਤੇ ਉਦੋਂ ਬਾਅਦ ਜਦੋਂ ਇਹ ਵਰਤਿਆ ਗਿਆ ਫੇਰ ਤੁਸੀਂ ਦੂਜੇ ਨੂੰ ਕੱਟ ਲਓ। ਘੱਟੋ ਘੱਟ ਇਹ ਜਿੰਨਾ ਟਾਈਮ ਇਹ ਚੱਲਦਾ ਓਨਾ ਟਾਈਮ ਇਹ ਚੱਲੂਗਾ। ਤੇ ਇਹ ਤੇ ਆਪਾਂ ਪੈਸੇ ਲਾ ਕੇ ਆਉਣੇ, ਇਹ ਆਪਾਂ ਫਰੀ ਦੇ ਵਿੱਚ ਆ। ਹਿਸਾਬ ਲਾ ਲਓ, ਤੁਹਾਡੇ ਸਾਹਮਣੇ ਆ, ਰਿਜ਼ਲਟ ਵੀ ਆਪਾਂ ਤੁਹਾਡੇ ਸਾਹਮਣੇ ਦਿਖਾਤਾ। ਦੇਖੋ ਕਿੰਨਾ ਵਧੀਆ ਭਾਂਡੇ ਸਾਫ਼ ਹੋਇਆ। ਕੋਈ ਐ ਨਹੀਂ ਹੈਗਾ ਵੀ ਕਈ ਵਾਰ ਐ ਹੁੰਦਾ ਨੀ ਵੀ ਤਾਂ ਊਈਂ ਕਹੀ ਜਾਂਦੇ ਹੈਗੇ। ਤੇ ਇਹਦੇ ਨਾਲ ਬਹੁਤ ਵਾਰੀ ਭਾਂਡੇ ਮਾਂਜੇ, ਹੁਣ ਵੀ ਇਸੇ ਨਾਲ ਹੀ ਮਾਂਜਦੀ ਹਾਂ। ਇਹ ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਏ ਵੀਡੀਓ ਬਣਾਉਣ ਵਾਸਤੇ ਵੀ ਪਤਾ ਲੱਗੂ ਆਪਾਂ ਨੂੰ ਵੀ ਪਹਿਲਾਂ ਆਪਾਂ ਇਹਦੇ ਨਾਲ ਭਾਂਡੇ ਮਾਂਜਦੇ ਹਾਂ ਸਟੀਲ ਬੁਰਸ਼ ਨਾਲ, ਤੇ ਹੁਣ ਆਪਾਂ ਇਹਦੇ ਨਾਲ ਸਾਫ਼ ਕਰਦੇ ਹਾਂ। ਜਿੰਨੀ ਚਮਕ ਇਹਦੇ ਨਾਲ ਆਉਂਦੀ ਹੈ ਉਨੀ ਚਮਕ ਹੀ ਇਹਦੇ ਨਾਲ ਆਊਗੀ, ਕੋਈ ਵੀ ਫਰਕ ਨਹੀਂ ਹੈਗਾ। ਤੁਸੀਂ ਇੱਕ ਵਾਰੀ ਵਰਤ ਕੇ ਜ਼ਰੂਰ ਦੇਖੋ, ਵਾਕਈ ਤੁਸੀਂ ਕਹੋਗੇ ਵੀ ਹਾਂ ਇੰਨੇ ਵਧੀਆ ਬਰਤਨ ਇਹਦੇ ਨਾਲ ਭਾਂਡੇ ਸਾਫ਼ ਹੁੰਦੇ ਹੈਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।